ਪਲੱਸ 1 ਜਮਾਤ ਦੇ ਬਹੁਤ ਹੀ ਸਿਆਣੇ ਤੇ ਬਹੁਤ ਹੀ ਪਿਆਰੇ ਵਿਦਿਆਰਥੀਓ, ਇਸ ਵੀਡੀਓ ਰਾਹੀਂ ਆਪਾਂ ਜਾਣਾਂਗੇ ਨੰਬਰ 1 ਦਸੰਬਰ ਟੈਸਟ ਦਾ Syllabus, ਨੰਬਰ 2 ਪ੍ਰਸ਼ਨ ਪੱਤਰ ਦੀ ਰੂਪਰੇਖਾ, ਨੰਬਰ 3 ਦੋ Model Test Paper ਜਿਨ੍ਹਾਂ ਵਿੱਚੋਂ ਕੁਝ ਪ੍ਰਸ਼ਨ ਤੁਹਾਨੂੰ ਪੇਪਰ ਵਿੱਚ ਆ ਸਕਦੇ ਹਨ। ਤੁਸੀਂ ਸਕਰੀਨ ਸ਼ਾਟਸ ਲੈ ਕੇ ਪ੍ਰਸ਼ਨ ਨੋਟ ਕਰ ਲੈਣੇ ਹਨ। ਪਿਆਰੇ ਵਿਦਿਆਰਥੀਓ, ਅਗਲੀ ਵੀਡੀਓ ਰਾਹੀਂ ਮਹੱਤਵਪੂਰਨ ਪ੍ਰਸ਼ਨ ਦੱਸਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਪਿਆਰੇ ਵਿਦਿਆਰਥੀਓ, ਇਸ ਵਾਰ ਦਸੰਬਰ ਟੈਸਟ ਦੇ ਵਿੱਚ ਆਪਣਾ history ਦਾ syllabus ਹੈ ਪਹਿਲੇ 16 ਪਾਠ, ਜਿਵੇਂ ਪਾਠ ਨੰਬਰ 1 ਸਿੰਧ ਘਾਟੀ ਸਭਿਅਤਾ, ਨੰਬਰ 2 ਭਾਰਤੀ ਆਰੀਆ ਲੋਕ, ਨੰਬਰ 3 ਜੈਨ ਮਤ ਅਤੇ ਬੁੱਧ ਮਤ, ਨੰਬਰ 4 ਮੌਰੀਆ, ਨੰਬਰ 5 ਗੁਪਤ ਕਾਲ, ਨੰਬਰ 6 ਵਰਧਨ ਅਤੇ ਉਹਨਾਂ ਦਾ ਸਮਾਂ, ਨੰਬਰ 7 ਰਾਜਪੂਤ, ਨੰਬਰ 8 ਦਿੱਲੀ ਸਲਤਨਤ, ਨੰਬਰ 9 ਦੱਖਣ ਦੇ ਰਾਜ, ਨੰਬਰ 10 ਸਮਾਜਿਕ ਧਾਰਮਿਕ ਲਹਿਰਾਂ, ਨੰਬਰ 11 ਗੁਰੂ ਨਾਨਕ ਦੇਵ ਜੀ ਅਤੇ ਸਿੱਖ ਧਰਮ ਦੀ ਸਥਾਪਨਾ, ਨੰਬਰ 12 ਮੁਗਲ ਸਾਮਰਾਜ ਦੀ ਸਥਾਪਨਾ, ਨੰਬਰ 13 ਮੁਗਲ ਰਾਜ ਵਿਵਸਥਾ ਅਤੇ ਪ੍ਰਸ਼ਾਸਨ, ਨੰਬਰ 14 ਦੱਖਣ ਵਿੱਚ ਨਵੀਆਂ ਤਾਕਤਾਂ ਦਾ ਉਥਾਨ, ਨੰਬਰ 15 ਉੱਤਰ ਵਿੱਚ ਨਵੀਆਂ ਤਾਕਤਾਂ ਦਾ ਉਥਾਨ। 16ਵਾਂ ਪਾਠ ਮਹਾਰਾਜਾ ਰਣਜੀਤ ਸਿੰਘ। Class 11th history 2020-21 theory 80 marks. ਤਾਂ ਪਿਆਰੇ ਵਿਦਿਆਰਥੀਓ, ਲਿਖਤੀ ਜਿਹੜਾ ਪੇਪਰ ਹੈ ਉਹ 80 ਅੰਕਾਂ ਦਾ ਹੋਵੇਗਾ। ਇੰਟਰਨਲ ਅਸੈਸਮੈਂਟ 20 ਅੰਕ, ਟੋਟਲ ਹੋ ਗਏ 100 ਅੰਕ। Strucure of question paper, ਪ੍ਰਸ਼ਨ ਪੱਤਰ ਦੀ ਰੂਪਰੇਖਾ। ਸਾਰੇ ਪ੍ਰਸ਼ਨ ਜ਼ਰੂਰੀ ਹਨ। ਪਿਆਰੇ ਵਿਦਿਆਰਥੀਓ, ਜਿਹੜਾ ਪ੍ਰਸ਼ਨ ਪੱਤਰ ਹੈ ਉਸ ਦੇ 6 ਭਾਗ ਹੋਣਗੇ: Section A, section B, section C, section D, section E, section F। Section A, ਇਸ ਵਿੱਚ ਜਿਹੜਾ ਪਹਿਲਾ ਪ੍ਰਸ਼ਨ ਹੋਵੇਗਾ ਉਸ ਦੇ ਵਿੱਚ ਅੱਗੇ 20 ਛੋਟੇ ਹਿੱਸੇ ਹੋਣਗੇ, ਕਹਿਣ ਦਾ ਭਾਵ 20 ਪ੍ਰਸ਼ਨ ਹੋਣਗੇ। ਇਹ ਜਿਹੜੇ 20 ਪ੍ਰਸ਼ਨ ਹੋਣਗੇ ਇਹ ਮਲਟੀਪਲ ਚੁਆਇਸ ਟਾਈਪ ਕੁਐਸਚਨਸ ਹੋਣਗੇ, ਕਹਿਣ ਦਾ ਭਾਵ ਬਹੁ ਵਿਕਲਪੀ ਪ੍ਰਸ਼ਨ ਹੋਣਗੇ, ਜਿਨ੍ਹਾਂ ਦੇ ਵਿੱਚ ਪ੍ਰਸ਼ਨ ਦੇ ਨਾਲ ਚਾਰ-ਚਾਰ ਆਪਸ਼ਨਸ ਦਿੱਤੀਆਂ ਹੁੰਦੀਆਂ ਹਨ, ਤੁਸੀਂ ਸਹੀ ਆਪਸ਼ਨ ਚੁਣਨੀ ਹੁੰਦੀ ਹੈ। ਪਿਆਰੇ ਵਿਦਿਆਰਥੀਓ, ਜਿਹੜਾ ਸੈਕਸ਼ਨ A ਦਾ ਇਹ ਪਹਿਲਾ ਪ੍ਰਸ਼ਨ ਹੋਵੇਗਾ ਇਸ ਦੇ 20 ਅੰਕ ਹਨ, 20 ਹੀ ਪ੍ਰਸ਼ਨ ਹੋਣਗੇ।
Section B, question number 2। ਤਾਂ ਪਿਆਰੇ ਵਿਦਿਆਰਥੀਓ, ਜਿਹੜਾ ਪ੍ਰਸ਼ਨ ਦੂਜਾ ਹੈ, ਉਸ ਦੇ ਵਿੱਚ ਅੱਗੇ 10 ਉਪਭਾਗ ਹੋਣਗੇ, ਕਹਿਣ ਦਾ ਭਾਵ 10 ਪ੍ਰਸ਼ਨ ਹੋਣਗੇ। ਹਰ ਪ੍ਰਸ਼ਨ ਦਾ ਅੰਕ 1 ਹੈ। ਤਾਂ ਇਹ ਕਿਸ ਤਰ੍ਹਾਂ ਦੇ ਪ੍ਰਸ਼ਨ ਹੋਣਗੇ? ਜਾਂ ਤਾਂ ਖਾਲੀ ਥਾਵਾਂ ਹੋਣਗੀਆਂ ਜਾਂ ਫਿਰ ਸਹੀ ਗਲਤ ਕਿਸਮ ਦੇ ਪ੍ਰਸ਼ਨ ਹੋਣਗੇ। ਆਪਣੇ ਕੋਲ ਪੁੱਛਿਆ ਜਾਵੇਗਾ ਕਿ ਇਹ ਵਾਕ ਸਹੀ ਹੈ ਜਾਂ ਗਲਤ ਹੈ। ਤਾਂ ਪਿਆਰੇ ਵਿਦਿਆਰਥੀਓ, ਸੈਕਸ਼ਨ B ਦੇ ਕੁਐਸਚਨ ਨੰਬਰ 2 ਦੇ 10 ਅੰਕ ਹਨ। Section C, short answer questions. ਤਾਂ ਪਿਆਰੇ ਵਿਦਿਆਰਥੀਓ, ਇਹ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੋਣਗੇ। 8 ਪ੍ਰਸ਼ਨ ਤੁਹਾਨੂੰ ਦਿੱਤੇ ਜਾਣਗੇ, 5 ਪ੍ਰਸ਼ਨ ਤੁਸੀਂ ਕਰਨੇ ਹੋਣਗੇ। ਹਰ ਪ੍ਰਸ਼ਨ ਦਾ ਉੱਤਰ ਤੁਸੀਂ 30 ਤੋਂ ਲੈ ਕੇ 35 ਸ਼ਬਦਾਂ ਦੇ ਦਰਮਿਆਨ ਦੇ ਸਕਦੇ ਹੋ। ਹਰ ਪ੍ਰਸ਼ਨ ਦੇ ਅੰਕ 3 ਹੋਣਗੇ, ਕਿਉਂਕਿ ਆਪਾਂ 5 ਪ੍ਰਸ਼ਨ ਕਰਾਂਗੇ, 5 ਗੁਣਾ 3 15। ਤਾਂ ਸੈਕਸ਼ਨ ਸੀ ਦੇ ਕੁੱਲ 15 ਅੰਕ ਹੋਣਗੇ। Section D, source based questions. ਤਾਂ ਪਿਆਰੇ ਵਿਦਿਆਰਥੀਓ, ਸਰੋਤ ਆਧਾਰਿਤ ਜਿਹੜੇ ਪ੍ਰਸ਼ਨ ਨੇ, ਉਹਨਾਂ ਦਾ ਮਤਲਬ ਕੀ ਹੈ ਕਿ ਤੁਹਾਨੂੰ ਦੋ ਪੈਰੇ ਦਿੱਤੇ ਜਾਣਗੇ। ਇਹ ਦੋ ਪੈਰੇ ਕੁਐਸਚਨ ਨੰਬਰ 4 ਦੇ ਅੰਤਰਗਤ ਹੋਣਗੇ। ਜਿਹੜੇ ਦੋ ਪੈਰੇ ਹੋਣਗੇ, ਹਰ ਪੈਰੇ ਦੇ ਵਿੱਚ ਅੱਗੇ 5 ਪ੍ਰਸ਼ਨ ਹੋਣਗੇ, ਉਹ ਉਸੇ ਪੈਰੇ ਨਾਲ ਹੀ ਸੰਬੰਧਿਤ ਹੋਣਗੇ। ਤੁਸੀਂ ਪੈਰੇ ਨੂੰ ਬਹੁਤ ਧਿਆਨ ਨਾਲ ਪੜ੍ਹਨਾ ਹੈ ਤੇ ਪੈਰੇ ਦੇ ਹੇਠਾਂ ਦਿੱਤੇ ਹੋਏ 5 ਪ੍ਰਸ਼ਨਾਂ ਦੇ ਉੱਤਰ ਲੱਭਣੇ ਹਨ ਤੇ ਉੱਤਰ ਦੇਣੇ ਹਨ। ਹਰ ਇੱਕ ਪੈਰੇ ਦੇ ਜਿਹੜੇ 5 ਪ੍ਰਸ਼ਨ ਹਨ, ਇਹਨਾਂ 5 ਪ੍ਰਸ਼ਨਾਂ ਦੇ ਇੱਕ ਇੱਕ ਅੰਕ ਹਨ। ਤਾਂ ਇੱਕ ਪੈਰੇ ਦੇ 5 ਪ੍ਰਸ਼ਨਾਂ ਨੂੰ ਜਦੋਂ ਤੁਸੀਂ ਹੱਲ ਕਰੋਗੇ ਤਾਂ 5 ਅੰਕ ਤੁਹਾਨੂੰ ਮਿਲ ਜਾਣਗੇ। ਤਾਂ ਕਿਉਂਕਿ ਤੁਸੀਂ ਦੋ ਪੈਰੇ ਹੱਲ ਕਰੋਗੇ, ਦੋ ਪੈਰਿਆਂ ਦੇ 5 ਤੇ 5 10 ਪ੍ਰਸ਼ਨਾਂ ਦੇ ਉੱਤਰ ਦੇਵੋਗੇ, ਇਸ ਕਰਕੇ ਤੁਹਾਨੂੰ ਕੁੱਲ ਅੰਕ ਮਿਲ ਜਾਣਗੇ 5 ਗੁਣਾ 2 ਬਰਾਬਰ 10। ਇਸ ਤਰ੍ਹਾਂ ਹਰ ਪੈਰੇ ਦੇ ਵਿੱਚੋਂ ਤੁਹਾਨੂੰ 5 ਅੰਕ ਮਿਲਣਗੇ। ਸੈਕਸ਼ਨ ਈ। ਤਾਂ ਪਿਆਰੇ ਵਿਦਿਆਰਥੀਓ, ਲੌਂਗ ਆਨਸਰ ਟਾਈਪ ਕੁਐਸਚਨਸ ਹੋਣਗੇ। ਇਸ ਸੈਕਸ਼ਨ ਦੇ ਵਿੱਚ ਹੋਵੇਗਾ ਕੀ ਕਿ ਤੁਹਾਨੂੰ 5-5 ਅੰਕਾਂ ਦੇ 4 ਪ੍ਰਸ਼ਨ ਦਿੱਤੇ ਹੋਣਗੇ, ਤੁਸੀਂ ਕੋਈ 2 ਪ੍ਰਸ਼ਨ ਕਰਨੇ ਹੋਣਗੇ। ਤੁਸੀਂ ਜਿਹੜੇ ਪ੍ਰਸ਼ਨ ਕਰੋਗੇ, ਉਹਨਾਂ ਦਾ ਉੱਤਰ ਤੁਸੀਂ 100 ਤੋਂ ਲੈ ਕੇ 150 ਸ਼ਬਦਾਂ ਤੱਕ ਦੇ ਸਕਦੇ ਹੋ। ਹਰ ਪ੍ਰਸ਼ਨ ਦਾ ਅੰਕ ਕਿਉਂਕਿ 5 ਹੈ, ਇਸ ਕਰਕੇ ਦੋ ਪ੍ਰਸ਼ਨ ਤੁਸੀਂ ਕਰੋਗੇ, 5 ਗੁਣਾ 2 ਬਰਾਬਰ 10। ਤਾਂ ਸੈਕਸ਼ਨ ਈ ਦੇ ਕੁੱਲ 10 ਅੰਕ ਹਨ। ਸੈਕਸ਼ਨ F, map question, ਨਕਸ਼ੇ ਸੰਬੰਧੀ ਪ੍ਰਸ਼ਨ। ਤਾਂ ਪਿਆਰੇ ਵਿਦਿਆਰਥੀਓ, ਜਿਹੜਾ ਪ੍ਰਸ਼ਨ ਪੱਤਰ ਦੇ ਵਿੱਚ 6ਵਾਂ ਪ੍ਰਸ਼ਨ ਹੋਵੇਗਾ, ਉਹ ਨਕਸ਼ੇ ਨਾਲ ਸੰਬੰਧਿਤ ਹੋਵੇਗਾ। ਇਸ ਦੇ 15 ਅੰਕ ਹੋਣਗੇ।
ਜਿਹੜੇ ਤੁਸੀਂ ਸਥਾਨ ਦਿਖਾਓਗੇ, ਉਸ ਦੇ ਅੰਕ ਹਨ 10। ਸਥਾਨਾਂ ਬਾਰੇ ਵਰਣਨ ਕਰੋਗੇ, ਉਸ ਦੇ ਅੰਕ ਹਨ 5। ਜਦੋਂ ਕਿਸੇ ਸਥਾਨ ਬਾਰੇ ਤੁਸੀਂ ਵਰਣਨ ਕਰੋਗੇ ਤਾਂ ਤੁਸੀਂ 20 ਤੋਂ 25 ਸ਼ਬਦਾਂ ਦਾ ਇਸਤੇਮਾਲ ਕਰ ਲੈਣਾ ਹੈ। ਪਿਆਰੇ ਵਿਦਿਆਰਥੀਓ, ਜਿਹੜਾ ਇਹ ਛੇਵਾਂ ਪ੍ਰਸ਼ਨ ਹੈ, ਇਸ ਦੇ ਵਿੱਚ ਤੁਹਾਨੂੰ ਅੰਦਰੂਨੀ ਛੋਟ ਹੋਵੇਗੀ। ਸਾਰੀ ਗੱਲ Model Test Paper ਤੋਂ ਪਤਾ ਲੱਗ ਜਾਵੇਗੀ। ਪਿਆਰੇ ਵਿਦਿਆਰਥੀਓ, ਕੁਐਸਚਨ ਵਾਈਜ਼ ਬ੍ਰੇਕਅਪ, ਤਾਂ type of question, question wise breakup, type of question, marks per question, total number of questions, total marks। ਤਾਂ ਪਿਆਰੇ ਵਿਦਿਆਰਥੀਓ, ਮਲਟੀਪਲ ਚੁਆਇਸ ਕੁਐਸਚਨਸ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਆਪਸ਼ਨਸ ਦਿੱਤੀਆਂ ਹੁੰਦੀਆਂ ਹਨ, ਉਸ ਤਰ੍ਹਾਂ ਦਾ ਜਿਹੜਾ ਪ੍ਰਸ਼ਨ ਹੈ ਉਸ ਦਾ ਇੱਕ ਅੰਕ ਹੋਵੇਗਾ। 20 ਕੁਐਸਚਨਸ ਆਉਣਗੇ ਤੇ ਇਸ ਕਰਕੇ ਕੁੱਲ ਅੰਕ ਹੋ ਗਏ 20। ਜਿਹੜੇ ਆਬਜੈਕਟਿਵ ਟਾਈਪ ਕੁਐਸਚਨਸ ਹੋਣਗੇ, ਉਹਨਾਂ ਦਾ ਵੀ ਹਰ ਇੱਕ ਪ੍ਰਸ਼ਨ ਦਾ ਅੰਕ ਹੈ 1, 10 ਪ੍ਰਸ਼ਨ ਹੋਣਗੇ, ਇਸ ਕਰਕੇ ਕੁੱਲ ਅੰਕ ਹੋ ਗਏ 10। ਸ਼ਾਰਟ ਆਨਸਰ ਟਾਈਪ ਜਿਹੜੇ ਕੁਐਸਚਨਸ ਨੇ, ਹਰ ਇੱਕ ਪ੍ਰਸ਼ਨ ਲਈ 3 ਅੰਕ ਹਨ। ਆਪਾਂ 8 ਦੇ ਵਿੱਚੋਂ 5 ਪ੍ਰਸ਼ਨ ਕਰਨੇ ਹੋਣਗੇ ਤੇ 5 ਗੁਣਾ 3 15 ਅੰਕ। ਅੱਗੇ ਗੱਲ ਕਰਦੇ ਹਾਂ ਸੋਰਸ ਬੇਸਡ ਕੁਐਸਚਨਸ, ਸਰੋਤ ਆਧਾਰਿਤ, ਕਹਿਣ ਦਾ ਭਾਵ ਜਿਹੜੇ ਪੈਰੇ ਵਾਲੇ ਪ੍ਰਸ਼ਨ ਹਨ। ਤਾਂ ਕਿਉਂਕਿ ਆਪਾਂ ਇੱਕ ਪੈਰਾ ਕਰਾਂਗੇ ਤਾਂ ਉਹਦੇ 5 ਪ੍ਰਸ਼ਨ ਹੋਣਗੇ, ਤਾਂ ਪੂਰੇ ਪੈਰੇ ਦੇ 5 ਅੰਕ ਹੋ ਗਏ। ਤਾਂ ਪੈਰੇ ਦੇ 5 ਅੰਕ, ਅੱਗੇ ਜਿਹੜੇ ਉਸ ਦੇ ਛੋਟੇ ਪ੍ਰਸ਼ਨ ਹੋਣਗੇ, ਹਰ ਇੱਕ ਪ੍ਰਸ਼ਨ ਦਾ ਇੱਕ ਅੰਕ ਹੋਵੇਗਾ। ਤਾਂ ਕਿਉਂਕਿ ਆਪਾਂ ਟੋਟਲ 2 ਪੈਰੇ ਕਰਾਂਗੇ ਹੱਲ, 10 ਪ੍ਰਸ਼ਨਾਂ ਦੇ ਹੱਲ ਕਰਾਂਗੇ, ਤਾਂ ਸਾਡੇ ਅੰਕ ਹੋਣਗੇ 10। ਗੱਲ ਕਰਦੇ ਹਾਂ ਲੌਂਗ ਆਨਸਰ ਟਾਈਪ ਕੁਐਸਚਨਸ ਦੀ। ਤਾਂ ਪਿਆਰੇ ਵਿਦਿਆਰਥੀਓ, ਜਿਹੜਾ ਲੰਮੇ ਉੱਤਰ ਵਾਲਾ ਪ੍ਰਸ਼ਨ ਹੈ ਉਸ ਦੇ 5 ਅੰਕ ਹੋਣਗੇ। 2 ਪ੍ਰਸ਼ਨ ਆਪਾਂ ਕਰਨੇ ਹੋਣਗੇ ਚਾਰਾਂ ਵਿੱਚੋਂ, ਇਸ ਕਰਕੇ ਸਾਡੇ ਕੋਲੋਂ ਅੰਕ ਹੋਣਗੇ 10। ਗੱਲ ਕਰਦੇ ਹਾਂ ਮੈਪ ਸਕਿੱਲਸ ਬੇਸਡ, ਨਕਸ਼ੇ ਵਾਲੇ ਪ੍ਰਸ਼ਨ ਦੀ। ਇਸ ਦੇ ਬਾਰੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਇਸ ਦੇ ਅੰਕ ਹਨ 10 ਜਮ੍ਹਾਂ 5। ਜਦੋਂ ਆਪਾਂ ਸਥਾਨ ਭਰਾਂਗੇ ਤਾਂ ਉਸ ਦੇ ਲਈ ਅੰਕ ਹਨ 10। ਜਦੋਂ ਕਿਸੇ ਸਥਾਨ ਦਾ ਵਰਣਨ ਕਰਾਂਗੇ, ਉਹਦੇ ਲਈ ਅੰਕ ਹਨ 5। ਤਾਂ ਕਿਉਂਕਿ ਆਪਾਂ ਦੋ ਪ੍ਰਸ਼ਨਾਂ ਦੇ ਵਿੱਚੋਂ ਕੋਈ ਇੱਕ ਪ੍ਰਸ਼ਨ ਹੀ ਕਰਾਂਗੇ ਨਕਸ਼ੇ ਵਾਲਾ, ਇਸ ਕਰਕੇ ਸਾਡੇ ਕੁੱਲ ਅੰਕ ਹੋਣਗੇ 15। ਤਾਂ ਜਦੋਂ ਆਪਾਂ ਇਹਨਾਂ ਸਾਰੇ ਅੰਕਾਂ ਨੂੰ ਜੋੜਦੇ ਹਾਂ ਤਾਂ ਕੁੱਲ ਅੰਕ ਲਿਖਤੀ ਪੇਪਰ ਲਈ ਸਾਡੇ ਕੋਲ ਹੋ ਜਾਂਦੇ ਹਨ 80।
ਅੱਗੇ ਗੱਲ ਕਰਦੇ ਹਾਂ ਇੰਟਰਨਲ ਅਸੈਸਮੈਂਟ ਦੀ। ਇਹਦੇ ਲਈ 20 ਅੰਕ ਹਨ, ਪਰ ਇਹਨਾਂ 20 ਅੰਕਾਂ ਨੂੰ ਅੱਗੇ ਵੰਡਿਆ ਗਿਆ ਹੈ। The internal assessment has following parameters. The marks will be allocated under the following heads. ਤਾਂ ਜਿਹੜੇ ਅੰਕਾਂ ਦੀ ਵੰਡ ਹੈ, ਉਹ ਇਸ ਪ੍ਰਕਾਰ ਹੈ। ਏ, ਪੀਰੀਓਡਿਕ ਟੈਸਟ, ਜਿਹੜੇ ਸਮੇਂ-ਸਮੇਂ ਤੇ ਤੁਹਾਡੇ ਟੈਸਟ ਹੁੰਦੇ ਹਨ ਕਲਾਸ ਦੇ ਵਿੱਚ, ਉਹਨਾਂ ਦੇ ਅੰਕ ਹਨ 3। ਪ੍ਰੋਜੈਕਟ ਵਰਕ, ਇਹ ਇਸ ਵਾਰ ਸ਼ੁਰੂ ਕੀਤਾ ਗਿਆ ਹੈ। Syllabus ਅਨੁਸਾਰ ਤੁਸੀਂ ਇੱਕ ਪ੍ਰੋਜੈਕਟ ਵਰਕ ਬਣਾਉਣਾ ਹੈ। ਤਾਂ ਪ੍ਰੋਜੈਕਟ ਵਰਕ ਤੇ ਉਸ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਪੁੱਛੇ ਜਾਣਗੇ ਤੁਹਾਡੇ ਕੋਲੋਂ, ਉਹਨਾਂ ਦੇ ਕੁੱਲ ਅੰਕ ਹੋਣਗੇ 8। 5 ਹੋਣਗੇ ਪ੍ਰੋਜੈਕਟ ਵਰਕ ਦੇ ਤੇ 3 ਅੰਕ ਹੋਣਗੇ ਜਿਹੜੇ ਤੁਹਾਡੇ ਕੋਲੋਂ ਪ੍ਰਸ਼ਨ ਪੁੱਛੇ ਜਾਣਗੇ ਉਹਨਾਂ ਦੇ। ਗੱਲ ਕਰਦੇ ਹਾਂ ਕਲਾਸ ਅਸਾਈਨਮੈਂਟਸ। ਤਾਂ ਕਲਾਸ ਦੇ ਵਿੱਚ ਅਧਿਆਪਕ ਦੁਆਰਾ ਜਿਹੜੀਆਂ ਅਸਾਈਨਮੈਂਟਸ ਦਿੱਤੀਆਂ ਜਾਣਗੀਆਂ, ਉਸ ਦੇ ਅੰਕ ਹੋਣਗੇ 2। ਗੱਲ ਕਰਦੇ ਹਾਂ ਅੱਗੇ ਡੀ ਸੈਕਸ਼ਨ ਦੀ। ਬੁੱਕ ਬੈਂਕ ਜਾਂ research study material related to syllabus, contribution to buddy group, ਤਾਂ ਇਹਨਾਂ ਸੈਕਸ਼ਨਾਂ ਦੇ ਕੁੱਲ ਅੰਕ ਹਨ 2। ਮੈਪ ਵਰਕ, ਜਿਹੜਾ ਨਕਸ਼ੇ ਨਾਲ ਸੰਬੰਧਿਤ ਤੁਹਾਨੂੰ ਕੰਮ ਕਲਾਸ ਦੇ ਵਿੱਚ ਦਿੱਤਾ ਜਾਇਆ ਕਰੇਗਾ, ਉਸ ਨਾਲ ਸੰਬੰਧਿਤ ਜੇਕਰ ਤੁਸੀਂ ਵਧੀਆ ਕੰਮ ਕਰਦੇ ਹੋ ਤਾਂ ਕੁੱਲ ਅੰਕ ਹੋਣਗੇ 5। ਤਾਂ ਇਸ ਤਰ੍ਹਾਂ ਜਿਹੜੀ ਇੰਟਰਨਲ ਅਸੈਸਮੈਂਟ ਹੈ, ਉਹ ਆਪਾਂ ਨੂੰ ਐਵੇਂ ਨਹੀਂ ਮਿਲਣੀ, ਉਹਦੇ ਲਈ ਵੀ ਆਪਾਂ ਨੂੰ ਕੰਮ ਕਰਨਾ ਪਵੇਗਾ ਤੇ ਉਸ ਦੇ ਕੁੱਲ ਅੰਕ ਜਿਹੜੇ 20 ਹਨ, ਉਹਨਾਂ ਦੀ ਆਪਾਂ ਇਸ ਢੰਗ ਨਾਲ ਵੰਡ ਕੀਤੀ ਹੋਈ ਹੈ। ਤੁਸੀਂ ਜਿਹੜਾ ਪ੍ਰੋਜੈਕਟ ਵਰਕ ਬਣਾਓਗੇ ਜਾਂ ਜਿਹੜੀਆਂ ਅਸਾਈਨਮੈਂਟਸ ਬਣਾਓਗੇ, ਉਹ ਤੁਸੀਂ ਕਿਸੇ ਹੋਰ ਵਿਦਿਆਰਥੀਆਂ ਤੋਂ ਨਕਲ ਨਹੀਂ ਕਰਨੀ, ਬਲਕਿ ਆਪ ਮਿਹਨਤ ਕਰਨੀ ਹੈ। ਪਿਆਰੇ ਵਿਦਿਆਰਥੀਓ, ਇਸ Model Test Paper ਨੂੰ ਤੁਸੀਂ ਨੋਟ ਕਰ ਲੈਣਾ ਹੈ। ਨੋਟ ਕਿਸ ਤਰ੍ਹਾਂ ਕਰ ਸਕਦੇ ਹੋ? ਸਕਰੀਨਸ਼ਾਟ ਲੈ ਕੇ। ਤਾਂ ਪਿਆਰੇ ਵਿਦਿਆਰਥੀਓ, ਇਹ ਸਾਰੇ ਮਹੱਤਵਪੂਰਨ ਪ੍ਰਸ਼ਨ ਹਨ। ਉਮੀਦ ਹੈ ਕਿ ਪੇਪਰਾਂ ਦੇ ਵਿੱਚ ਇਹਨਾਂ ਪ੍ਰਸ਼ਨਾਂ ਦੇ ਵਿੱਚੋਂ ਕਾਫੀ ਪ੍ਰਸ਼ਨ ਆ ਜਾਣ। ਪਿਆਰੇ ਵਿਦਿਆਰਥੀਓ, ਜੇਕਰ ਮੈਂ ਇਹ ਸਾਰਾ ਪੇਪਰ ਬੋਲਣ ਲੱਗਿਆ ਤਾਂ ਬਹੁਤ ਲੰਮੀ ਵੀਡੀਓ ਹੋ ਜਾਵੇਗੀ। ਇਸ ਕਰਕੇ ਇਸ ਨੂੰ ਮੈਂ ਸਿਰਫ ਇੱਕ ਝਲਕ ਦੇ ਰੂਪ ਦੇ ਵਿੱਚ ਤੁਹਾਨੂੰ ਦਿਖਾਵਾਂਗਾ। ਤੁਸੀਂ ਸਕਰੀਨਸ਼ਾਟ ਲੈ ਲੈਣਾ ਹੈ। ਤਾਂ ਸਮਾਂ ਹੋਵੇਗਾ ਪੇਪਰ ਲਈ 3 ਘੰਟੇ ਦਾ। ਲਿਖਤੀ ਅੰਕ ਹਨ 80, ਆਂਤਰਿਕ ਅੰਕ ਇੰਟਰਨਲ ਅਸੈਸਮੈਂਟ ਦੇ ਹਨ 20 ਤੇ ਕੁੱਲ ਅੰਕ ਹੋ ਗਏ 100।
ਭਾਗ ਊੜਾ ਅੰਕ 20, ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇਸ ਦੇ ਵਿੱਚ 20 ਛੋਟੇ ਪ੍ਰਸ਼ਨ ਹੋਣਗੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਆਪਸ਼ਨਸ ਦਿੱਤੀ ਹੋਵੇਗੀ, ਤਾਂ ਤੁਸੀਂ ਉੱਤਰ ਦੇ ਰੂਪ ਦੇ ਵਿੱਚ ਸਹੀ ਆਪਸ਼ਨ ਚੁਣਨੀ ਹੋਵੇਗੀ। ਤਾਂ ਪਿਆਰੇ ਵਿਦਿਆਰਥੀਓ, ਹੁਣ ਤੁਸੀਂ ਸਕਰੀਨਸ਼ਾਟ ਲੈਣੇ ਸ਼ੁਰੂ ਕਰ ਦਿਓ। ਇਹ ਸਾਰੇ ਹੀ ਮਹੱਤਵਪੂਰਨ ਪ੍ਰਸ਼ਨ ਹਨ। ਤੁਸੀਂ ਇਹਨਾਂ ਪ੍ਰਸ਼ਨਾਂ ਸੰਬੰਧੀ ਜਾਣਕਾਰੀ ਆਪਣੇ ਦੂਸਰੇ ਸਾਥੀਆਂ ਨੂੰ ਵੀ ਦੇਣੀ ਹੈ। ਤਾਂ ਪਿਆਰੇ ਵਿਦਿਆਰਥੀਓ, ਤੁਸੀਂ ਭਾਗ ਸੱਸਾ ਦੇਖ ਰਹੇ ਹੋ, ਸਰੋਤ ਆਧਾਰਿਤ ਪ੍ਰਸ਼ਨ। ਇਸ ਦੇ ਵਿੱਚ ਪਹਿਲੇ ਹਿੱਸੇ ਦੇ ਵਿੱਚ ਤੁਹਾਨੂੰ ਇੱਕ ਪੈਰਾ ਦਿੱਤਾ ਗਿਆ ਹੈ ਤੇ ਹੁਣ ਤੁਸੀਂ ਦੇਖੋ ਪੈਰੇ ਦੇ ਹੇਠਾਂ ਪ੍ਰਸ਼ਨ ਦਿੱਤੇ ਗਏ ਹਨ। ਤੁਸੀਂ ਜੇਕਰ ਪੈਰੇ ਨੂੰ ਧਿਆਨ ਨਾਲ ਪੜ੍ਹੋਗੇ ਤਾਂ ਇਹਨਾਂ ਪ੍ਰਸ਼ਨਾਂ ਦੇ ਉੱਤਰ ਵੀ ਦੇ ਪਾਓਗੇ। ਇਸੇ ਤਰ੍ਹਾਂ ਦੂਜਾ ਪੈਰਾ ਸ਼ੁਰੂ ਹੋ ਗਿਆ, ਤਾਂ ਦੂਜੇ ਪੈਰੇ ਦੇ ਵੀ 5 ਪ੍ਰਸ਼ਨ ਹੋਣਗੇ। ਇਹਨਾਂ ਪ੍ਰਸ਼ਨਾਂ ਦੇ ਉੱਤਰ ਵੀ ਤੁਸੀਂ ਦੇਣੇ ਹਨ। ਪਿਆਰੇ ਵਿਦਿਆਰਥੀਓ, ਜਿਹੜਾ ਭਾਗ ਹਾਹਾ ਹੈ, ਇਸ ਦੇ ਵਿੱਚ ਵੱਡੇ ਉੱਤਰਾਂ ਵਾਲੇ ਕੋਈ 2 ਪ੍ਰਸ਼ਨ ਕਰਨੇ ਹੁੰਦੇ ਹਨ, ਜਦੋਂ ਕਿ ਤੁਹਾਨੂੰ 4 ਪ੍ਰਸ਼ਨ ਦਿੱਤੇ ਗਏ ਹੁੰਦੇ ਹਨ। ਗੱਲ ਕਰਦੇ ਹਾਂ ਭਾਗ ਕੱਕਾ ਦੀ। ਬੜਾ ਮਹੱਤਵਪੂਰਨ ਪ੍ਰਸ਼ਨ ਹੁੰਦਾ ਹੈ ਨਕਸ਼ੇ ਨਾਲ ਸੰਬੰਧਿਤ। ਤਾਂ ਪਿਆਰੇ ਵਿਦਿਆਰਥੀਓ, ਇਸ ਦੇ ਵਿੱਚ ਵੀ 2 ਪ੍ਰਸ਼ਨ ਆਉਂਦੇ ਹਨ, ਜਾਂ ਵਿਚਕਾਰ ਪਾਈ ਹੁੰਦੀ ਹੈ। ਤੁਸੀਂ ਦੋਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਪ੍ਰਸ਼ਨ ਕਰ ਸਕਦੇ ਹੋ। ਉਦਾਹਰਨ ਦੇ ਲਈ ਜਿਹੜਾ ਪ੍ਰਸ਼ਨ ਦਿੱਤਾ ਹੈ ਪਹਿਲਾਂ, ਦਿੱਤੇ ਗਏ ਭਾਰਤ ਦੇ ਨਕਸ਼ੇ ਵਿੱਚ ਹੇਠ ਲਿਖੇ ਇਤਿਹਾਸਕ ਸਥਾਨ ਦਿਖਾਓ ਅਤੇ ਇਹਨਾਂ ਦੀ ਵਿਆਖਿਆ 20 ਤੋਂ 25 ਸ਼ਬਦਾਂ ਵਿੱਚ ਲਿਖੋ। ਪਹਿਲਾ ਸਥਾਨ ਹੈ ਮੇਵਾੜ, ਦੂਜਾ ਹੈ ਆਗਰਾ, ਤੀਜਾ ਹੈ ਅੰਮ੍ਰਿਤਸਰ, ਚੌਥਾ ਹੈ ਪਲਾਸੀ, ਪੰਜਵਾਂ ਹੈ ਦਿੱਲੀ। ਪਿਆਰੇ ਵਿਦਿਆਰਥੀਓ, ਤੁਸੀਂ ਇਹਨਾਂ ਸਥਾਨਾਂ ਨੂੰ ਬਿੰਦੂ ਦੇ ਰਾਹੀਂ ਨਕਸ਼ੇ ਤੇ ਦਰਸਾਉਣਾ ਹੈ। ਇਸ ਦੇ 10 ਅੰਕ ਤੁਹਾਨੂੰ ਮਿਲ ਜਾਣਗੇ। 5 ਅੰਕ ਹੋਰ ਪ੍ਰਾਪਤ ਕਰਨ ਲਈ ਇਹਨਾਂ ਸਥਾਨਾਂ ਬਾਰੇ ਕੁਝ ਨਾ ਕੁਝ ਵਰਣਨ ਕਰਨਾ ਹੁੰਦਾ ਹੈ, ਕੁਝ ਸ਼ਬਦ ਲਿਖਣੇ ਹੁੰਦੇ ਹਨ।
ਪਿਆਰੇ ਵਿਦਿਆਰਥੀਓ, ਜੇਕਰ ਤੁਹਾਨੂੰ ਇਹ ਉੱਪਰਲਾ ਪ੍ਰਸ਼ਨ ਨਹੀਂ ਆਉਂਦਾ ਤਾਂ ਤੁਸੀਂ ਜਾਂ ਵਾਲਾ ਹੇਠਲਾ ਪ੍ਰਸ਼ਨ ਵੀ ਕਰ ਸਕਦੇ ਹੋ, ਜਿਵੇਂ ਦਿੱਤੇ ਗਏ ਭਾਰਤ ਦੇ ਨਕਸ਼ੇ ਵਿੱਚ 1526 ਈਸਵੀ ਵਿੱਚ ਭਾਰਤ ਦੀ ਰਾਜਨੀਤਿਕ ਦਸ਼ਾ ਦਰਸਾਓ ਅਤੇ ਇੱਕ ਸੰਖੇਪ ਨੋਟ ਲਿਖੋ। ਤਾਂ ਪਿਆਰੇ ਵਿਦਿਆਰਥੀਓ, ਇੱਕ Model Test Paper ਆਪਾਂ ਹੋਰ ਦੇਖਦੇ ਹਾਂ। ਤਾਂ ਤੁਸੀਂ ਇੱਕ ਹੋਰ Model Test Paper ਦੇਖ ਰਹੇ ਹੋ। ਇਹਨਾਂ ਦੇ ਪ੍ਰਸ਼ਨ ਤੁਸੀਂ ਨੋਟ ਕਰਨੇ ਹਨ, ਚਾਹੇ ਲਿਖ ਲਓ, ਚਾਹੇ ਸਕਰੀਨਸ਼ਾਟ ਲੈ ਕੇ ਉਸ ਨੂੰ ਇੱਕ ਫੋਲਡਰ ਦੇ ਵਿੱਚ ਸੇਵ ਕਰਕੇ ਰੱਖ ਲਓ। ਪਿਆਰੇ ਵਿਦਿਆਰਥੀਓ, ਕੋਸ਼ਿਸ਼ ਕਰਾਂਗਾ ਕਿ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਮਹੱਤਵਪੂਰਨ ਪ੍ਰਸ਼ਨ ਤੇ ਨਾਲ ਉਹਨਾਂ ਦੇ ਉੱਤਰ ਉਹ ਵੀ ਦੱਸ ਸਕਾਂ। ਕਿਰਪਾ ਕਰਕੇ ਇਹਨਾਂ ਪ੍ਰਸ਼ਨਾਂ ਬਾਰੇ ਆਪਣੇ ਦੂਜੇ ਸਾਥੀਆਂ ਨੂੰ ਵੀ ਜਾਣਕਾਰੀ ਜ਼ਰੂਰ ਦਿਓ। ਪਿਆਰੇ ਵਿਦਿਆਰਥੀਓ, ਬੈਸਟ ਆਫ ਲੱਕ। ਇੱਕ ਬੇਨਤੀ ਸੀ ਕਿ ਇਸ ਵੀਡੀਓ ਤੋਂ ਤੁਹਾਨੂੰ ਜੇਕਰ ਥੋੜ੍ਹੀ ਬਹੁਤ ਜਾਣਕਾਰੀ ਮਿਲੀ ਹੈ ਤਾਂ ਕਿਰਪਾ ਕਰਕੇ ਇਸ ਤਰ੍ਹਾਂ ਦੀ ਜਾਣਕਾਰੀ ਦੂਜਿਆਂ ਤੱਕ ਵੀ ਪਹੁੰਚਾ ਦਿਓ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਵੀਡੀਓ ਨੂੰ ਅੰਤ ਤੱਕ ਦੇਖਣ ਤੇ ਬਹੁਤ ਬਹੁਤ ਧੰਨਵਾਦ।
ਦੋਸਤੋ, ਫਿਜ਼ੀਕਲ ਐਜੂਕੇਸ਼ਨ ਤੋਂ ਇਲਾਵਾ ਤੁਸੀਂ ਇਸ ਚੈਨਲ ਤੇ ਇੰਗਲਿਸ਼, history, ਐਨਵਾਇਰਮੈਂਟ, ਸਮਾਜ ਸੇਵਾ, ਕਰੋਨਾ ਕੇਅਰ ਆਦਿ ਅਨੇਕਾਂ ਟੌਪਿਕਸ ਤੇ ਵੀਡੀਓ ਵੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਧੰਨਵਾਦ।
YouTube ਦੀ ਸਰਚ ਬਾਰ ਦੇ ਵਿੱਚ ਆਪਾਂ dinesh education and sports ਲਿਖਣਾ ਹੈ।
ਸਾਡੇ ਕੋਲੋਂ ਇੱਕ ਨਵਾਂ ਪੇਜ ਆ ਜਾਏਗਾ। ਉਹਦੇ ਉੱਪਰਲੇ ਪਾਸੇ ਲਿਖਿਆ ਹੋਇਆ ਹੈ dinesh education and sports ਤੇ ਹੇਠਾਂ ਆਪਸ਼ਨ ਦਿੱਤੀ ਹੈ ਸਬਸਕ੍ਰਾਈਬ ਦੀ। ਤੁਸੀਂ ਡਾਇਰੈਕਟ ਇੱਥੋਂ ਵੀ ਸਬਸਕ੍ਰਾਈਬ ਕਰ ਸਕਦੇ ਹੋ। ਜੇਕਰ ਕੋਈ ਵੀਡੀਓ ਦੇਖ ਰਹੇ ਹੋ, ਜਿਵੇਂ ਕਿ ਆਪਾਂ ਚੈਨਲ ਖੋਲ੍ਹ ਲਿਆ ਤੇ ਆਪਾਂ ਕੋਈ ਵੀਡੀਓ ਦੇਖ ਰਹੇ ਹਾਂ, ਤਾਂ ਜਦੋਂ ਵੀਡੀਓ ਚੱਲੇਗੀ ਸਾਡੇ ਕੋਲ ਕੁਝ ਆਪਸ਼ਨਸ ਆਉਣਗੀਆਂ। ਤਾਂ ਸਾਡੇ ਕੋਲ ਆਪਸ਼ਨਸ ਆ ਗਈਆਂ। ਇੱਥੇ ਜਿੱਥੇ ਫੋਟੋ ਲੱਗੀ ਹੈ ਹੇਠਾਂ dinesh education and sports ਲਿਖਿਆ ਹੋਇਆ ਹੈ, ਇਹਦੇ ਨਾਲ ਆ ਸਬਸਕ੍ਰਾਈਬ ਦਾ ਬਟਨ ਹੈ। ਤੁਸੀਂ ਸਬਸਕ੍ਰਾਈਬ ਦਾ ਬਟਨ ਨੱਪ ਲੈਣਾ ਇਸ ਨੂੰ ਤੇ ਤੁਹਾਡੇ ਕੋਲ ਤਿੰਨ ਆਪਸ਼ਨਸ ਆਉਣਗੀਆਂ। ਜਦੋਂ ਇਸ ਨੂੰ ਆਪਾਂ ਨੱਪਾਂਗੇ ਤਾਂ ਤਿੰਨ ਆਪਸ਼ਨਸ ਆਉਣਗੀਆਂ। ਉਹਦੇ ਉੱਪਰ ਲਿਖਿਆ ਹੋਇਆ ਆਲ, ਤਾਂ ਆਲ ਦੀ ਆਪਸ਼ਨ ਜਿਹੜੀ ਹੈ ਉਹ ਤੁਸੀਂ ਜ਼ਰੂਰ ਪ੍ਰੈਸ ਕਰ ਦੇਣੀ ਹੈ ਤਾਂ ਕਿ ਤੁਹਾਨੂੰ ਹਰ ਨਵੀਂ ਵੀਡੀਓ ਦਾ ਸੁਨੇਹਾ ਲੱਗ ਜਾਇਆ ਕਰੇ। ਸਬਸਕ੍ਰਾਈਬ ਕਰਨ ਲਈ ਤੇ ਵੀਡੀਓਜ਼ ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।